ਸੱਤ ਕਿੱਲੇ ਤਾਂ ਗਈ ਕਲੇਜੋ, ਸੱਤ ਕਿੱਲੇ।
ਸੱਸ ਮੇਰੀ ਨੇ ਪੁੱਤ ਜੰਮਿਆ, ਉਹਨੂੰ ਸਮਾਤੀ ਵਰਦੀ। ਸੱਸ ਮੇਰੀ ਸਿਆਣੀ ਐ, ਬਾਹਲੀਆਂ ਨੂੰਹਾਂ ਤੋਂ ਡਰਦੀ।
ਡਰਦੀ ਸੱਸ ਮੇਰੀ ਸਿਆਣੀ ਐ, ਬਾਹਲੀਆਂ ਨੂੰਹਾਂ ਤੋਂ ਡਰਦੀ। ਸੱਸ ਮੇਰੀ ਸਿਆਣੀ ਐ, ਬਾਹਲੀਆਂ ਨੂੰਹਾਂ ਤੋਂ ਡਰਦੀ।
ਵੇ ਪੱਟ ਲਿਆ ਗੱਭਰੂਆ ਵੜਦੇ ਬੇਰੀਆਂ, ਕਿੱਥੇ ਲਾਵੇਂਗਾ ਜਾਫੇ? ਵੇ ਚਿੱਟਿਆਂ ਦੰਦਾਂ ਤੇ ਪੈ ਗਈ ਬਰੇਤੀ, ਚਿੱਟਿਆਂ ਦੰਦਾਂ ਤੇ ਪੈ ਗਈ ਬਰੇਤੀ, ਡੂੰਘੇ ਪੈ ਗਏ ਕਾਸੇ, ਲੌਂਗ ਕਰਾ ਮਿੱਤਰਾ,
ਮੱਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮੱਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ, ਮੱਛਲੀ ਪਾਉਣਗੇ ਮਾਪੇ ਲੌਂਗ ਕਰਾ ਮਿੱਤਰਾ।
ਵੀਰ ਮੇਰੇ ਦੀਆਂ ਦੋ ਪੱਗਾਂ, ਨਾਭੀ ਤੇ ਗੁਲਾਬੀ, ਚਿੱਠੀਆਂ ਪਾ
ਵੀਰਾ, ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ, ਮਿਲ ਜੇ ਮੇਰੀ ਭਾਬੀ, ਚਿੱਠੀਆਂ ਪਾ ਵੀਰਾ।
ਵੀਰਾ ਵੇ ਮੁਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ
ਸਰਦਾਰੀ। ਵੀਰਾ ਵੇ ਮੁਰੱਬੇ ਵਾਲਿਆ, ਤੇਰੇ ਸਿਰ ਤੇ ਕਰਾਂ ਸਰਦਾਰੀ। ਵੀਰਾ ਵੇ ਮੁਰੱਬੇ ਵਾਲਿਆ।
ਮੇਰੀ ਆਰਸੀ ਬਿਨਾਂ ਨਾ ਖਾਲੀ, ਵੀਰਾ ਵੇ
ਮੁਰੱਬੇ ਵਾਲਿਆ, ਮੇਰੀ ਆਰਸੀ ਬਿਨਾਂ ਨਾ ਖਾਲੀ, ਵੀਰਾ ਵੇ ਮੁਰੱਬੇ ਵਾਲਿਆ। ਦਾ ਲਹਿੰਗਾ ਰੰਗ ਦਿਲ ਲਾਲੀਆ ਮੇਰਾ, ਮਿੱਤਰਾਂ ਦੀ ਪੱਗ ਨਾਲ। ਝੁੰਬਰ ਪਾ ਗੋਰੀਏ, ਲਹਿੰਗਾ ਹੋਰ ਸਵਾਵਾਂਗੇ, ਝੁੰਬਰ ਪਾ ਗੋਰੀਏ, ਲਹਿੰਗਾ ਹੋਰ ਸਵਾਵਾਂਗੇ, ਝੁੰਬਰ ਪਾ ਗੋਰੀਏ।
ਸੱਸ ਮੇਰੀ ਨੇ ਮੁੰਡੇ ਜੰਮੇ, ਜੰਮ ਜੰਮ ਭਰਤੇ ਆਲੇ ਨੀ, ਇੱਕ ਮੇਰੇ ਕੰਤ ਬਿਨਾ ਸਾਰੇ ਹੀ ਵੇਚਣ
ਵਾਲੇ ਨੀ, ਇੱਕ ਮੇਰੇ ਕੰਤ ਬਿਨਾ ਸਾਰੇ ਹੀ ਵੇਚਣ ਵਾਲੇ, ਇੱਕ ਮੇਰੇ ਕੰਤ ਬਿਨਾ ਸਾਰੇ ਵੇਚਣ ਵਾਲੇ ਨੀ, ਇੱਕ ਮੇਰੇ ਕੰਤ ਬਿਨਾ।
ਸੱਸ ਮੇਰੀ ਨੇ ਮੁੰਡਾ ਜੰਮਿਆ, ਲੋਕੀ ਦੇਣ ਵਧਾਈ
ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ ਸ਼ਰੀਕ ਜੰਮਿਆ।
ਜੇ ਕੁੜੀਏ ਮੇਰਾ ਨਾਂ ਨੀ ਜਾਣਦੀ, ਨਾ ਮੇਰਾ ਕਰਤਾਰਾ ਨੀ, ਜੇ ਕੁੜੀਏ ਮੇਰਾ ਖੂਹ ਨੀ ਜਾਣਦੀ,
ਖੂਹ ਹੈ ਤੂਤਾਂ ਵਾਲਾ ਨੀ, ਜੇ ਕੁੜੀਏ ਮੇਰਾ ਘਰ ਨੀ ਜਾਣਦੀ, ਦੂਰੋਂ ਦਿਸੇ ਚੁਬਾਰਾ ਬੋਤਲ ਪੀਂਦੇ ਦਾ, ਸੁਣ ਜੱਟੀਏ ਲਲਕਾਰਾ ਬੋਤਲ ਪੀਂਦੇ ਦਾ।
ਹਾਂ, ਥ੍ਰੈਡਿੰਗ ਵਗੈਰਾ ਹਾਂ, ਥ੍ਰੈਡਿੰਗ ਨਹੀਂ ਕਰਵਾਈ।
ਸੱਸ ਨੇ।